ਸੰਗਤ ਜੀ, ਆਪਾਂ sahaskriti ਦੀ ਸੰਥਿਆ ਲੜੀਵਾਰ ਕਰ ਰਹੇ ਹਾਂ ਤੇ 37 ਸਲੋਕ ਹੋ ਚੁੱਕੇ ਸਨ। ਅੱਗੇ ਸ਼ੁਰੂ ਹੁੰਦਾ ਹੈ ਸਰਬ ਸੀਲ ਮਮੰ ਸੀਲੰ, ਇੱਥੇ ਵਿਸਰਾਮ ਹੈ। ਸਰਬ ਪਾਵਨ ਮਮ ਪਾਵਨ ਹੈ, ਦੋਨੇ ਇਹ ਮੰਮੇ ਮੁਕਤੇ ਨੇ, ਮਮ ਕਹਿਣਾ ਇਹਨੂੰ, ਮਮ ਪਾਵਨ ਹੈ, ਪਾਵਨ ਹੈ ਉਚਾਰਨ ਕਰਨਾ ਹੈ। ਸਰਬ ਕਰਤਬ ਮਮੰ ਕਰਤਾ, ਕਰਤਾ ਤੇ ਵਿਸਰਾਮ ਹੈ। ਇਸ ਨੂੰ ਕਰਤੱਬ ਨਹੀਂ ਉਚਾਰਨ ਕਰਨਾ, ਇਸ ਨੂੰ ਕਰਤਬ ਪੜ੍ਹਨਾ ਹੈ।
ਠੀਕ ਹੈ।
ਠੀਕ ਆ। ਸਰਬ ਕਰਤਬ ਮਮੰ ਕਰਤਾ, ਨਾਨਕ ਲੇਪ ਛੇਪ ਨਾ ਲਿਪਿਅਤੇ, ਲਿਪਿਅਤੇ ਉਚਾਰਨ ਕਰਨਾ, ਲੱਲੇ ਸਿਹਾਰੀ ਪੱਪੇ ਸਿਹਾਰੀ ਐੜਾ ਤੱਤੇ ਲਾਂ, ਲਿਪਿਅਤੇ ਆਪਾਂ ਪਿੱਛੇ ਵੀ ਸਰਵਣ ਕਰ ਚੁੱਕੇ ਆ।
ਹਾਂਜੀ।
ਹਾਂ, ਅੱਗੇ ਸਲੋਕ ਸ਼ੁਰੂ ਹੁੰਦਾ ਹੈ ਕਿ ਨਹਿ ਸੀਤਲੰ ਚੰਦਰ ਦੇਵ ਹੈ, ਨਹਿ ਸੀਤਲੰ ਚੰਦਰ ਦੇਵ ਹੈ, ਨਹਿ ਸੀਤਲੰ ਬਾਵਨ ਚੰਦਨ ਹੈ। ਦੇਵ ਹੈ ਤੇ ਵਿਸਰਾਮ ਹੈ। ਨਹਿ ਸੀਤਲੰ ਬਾਵਨ ਚੰਦਨ ਹੈ, ਨਹਿ ਸੀਤਲੰ ਸੀਤ ਰੁਤੇਨ, ਇੱਥੇ ਰੁਤੇਨ ਤੇ ਵਿਸਰਾਮ ਲਾਉਣਾ ਹੈ ਤੇ ਨਾਣੇ ਦੀ ਆਵਾਜ਼ ਉਚਾਰਨ ਕਰਨੀ ਹੈ। ਇੱਕ ਰਾਰੇ ਦੇ ਔਂਕੜ ਲੱਗਾ ਹੋਇਆ ਹੈ, ਰੁਤੇਨ ਪੜਨਾ, ਰਤੇਨ ਨਹੀਂ ਉਚਾਰਨ ਕਰਨਾ, ਰੁਤੇਨ,
ਰੁਤੇਨ
ਔਂਕੜ ਲਾ ਕੇ ਇੱਥੇ ਵਿਸਰਾਮ ਹੈ। ਨਾਨਕ ਸੀਤਲੰ ਸਾਧ ਸੁਵੱਜਣ ਹੈ, ਸੁਵੱਜਣ ਹੈ ਉਚਾਰਨ ਕਰਨਾ। ਆਪਾਂ ਪਿੱਛੇ ਵੀ ਪੜ੍ਹ ਚੁੱਕੇ ਹਾਂ ਕਿ ਸੱਸੇ ਦੇ ਔਂਕੜ ਜਿਹੜਾ ਪੈਰ ਵਿੱਚ ਵਾਹਵਾ ਲੱਗਾ ਹੈ, ਇਹਨੇ ਐੜਾ ਬਣ ਜਾਣਾ ਹੈ।
ਹਾਂਜੀ।
ਤੇ ਸੱਸੇ ਔਂਕੜ ਐੜਾ ਜੱਜਾ ਨੰਨਾ ਤੇ ਹਾਹਾ, ਸੁਵੱਜਣ ਹੈ, ਹਾਂ, ਲਾਗੀ ਸਮਝ?
ਸੁਵੱਜਣ ਹੈ। ਹਾਂਜੀ।
ਅੱਗੇ ਆਉਂਦਾ ਹੈ ਮੰਤਰੰ ਰਾਮ ਰਾਮ ਨਾਮੰ, ਨਾਮੰ ਤੇ ਵਿਸਰਾਮ ਹੈ। ਮੰਤਰੰ ਰਾਮ ਰਾਮ ਨਾਮੰ ਧਿਆਨੰ ਸਰਬੱਤਰ ਪੂਰਨ ਹੈ। ਇਸ ਨੂੰ ਧਿਆਨੰ ਉਚਾਰਨ ਕਰਨਾ ਹੈ। ਕਿਵੇਂ ਉਚਾਰਨ ਹੋਵੇਗਾ? ਧੱਦੇ ਸਿਹਾਰੀ, ਜਿਹੜਾ ਧੱਦੇ ਦੇ ਪੈਰ ਵਿੱਚ ਜਈਆ ਲੱਗਿਆ ਨੇ ਐੜਾ ਬਣਨਾ ਹੈ। ਧੱਦੇ ਸਿਹਾਰੀ ਐੜੇ ਕੰਨਾ ਨੰਨੇ ਟਿੱਪੀ, ਧਿਆਨੰ, ਹਾਂ, ਸਰਬੱਤਰ ਪੂਰਨ ਹੈ।
ਧਿਆਨੰ।
ਇਹਨੂੰ ਗਿਆਨੰ ਉਚਾਰਨ ਕਰਨਾ, ਗੱਗੇ ਦੇ ਪੈਰ ਵਿੱਚ ਜਈਆ ਲੱਗਿਆ ਨੇ ਐੜਾ ਬਣ ਜਾਣਾ। ਜਿਵੇਂ ਧਿਆਨੰ ਉਚਾਰਨ ਕੀਤਾ ਹੈ, ਇੱਥੇ ਗਿਆਨੰ ਪੜ੍ਹਨਾ ਹੈ।
ਠੀਕ ਹੈ ਜੀ।
ਹਾਂ, ਗੱਗੇ ਸਿਹਾਰੀ ਐੜੇ ਕੰਨਾ ਨੰਨੇ ਟਿੱਪੀ, ਗਿਆਨੰ ਸਮ ਦੁੱਖ ਸੁਖੰ, ਸੁਖੰ ਉਚਾਰਨ ਕਰਨਾ, ਸੁਖਿਅੰ ਨਹੀਂ ਪੜ੍ਹਨਾ।
ਸੁਖੰ ਉਚਾਰਨ ਕਰਨਾ ਤੇ ਇੱਥੇ ਵਿਸਰਾਮ ਹੈ। ਜੁਗਤ ਨਿਰਮਲ ਨਿਰਵੈਰਨ ਹੈ, ਨਿਰਵੈਰਨ ਹੈ।
ਨਿਰਵੈਰਨ ਹੈ।
ਹਾਂ, ਹਾਹਾ ਮੁਕਤ ਹੈ, ਹਾਹੇ ਦੀ ਆਵਾਜ਼ ਉਚਾਰਨ ਕਰਨੀ ਹੈ, ਨਿਰਵੈਰਨ ਹੈ। ਦਿਆਲੰ ਸਰਬੱਤਰ ਜੀਆ, ਜੀਆ ਤੇ ਵਿਸਰਾਮ ਹੈ। ਇਹਨੂੰ ਦਿਆਲੰ ਪੜ੍ਹਨਾ, ਆਪਾਂ ਪਿੱਛੇ ਵੀ ਪੜ੍ਹ ਕੇ ਗਏ ਆ ਕਿ ਈੜੀ ਨੂੰ ਸਿਹਾਰੀ ਲਾ ਕੇ ਉਚਾਰਨ ਕਰਨਾ ਹੈ। ਈੜੀ ਵਿੱਚ ਜ਼ਰੂਰ ਬੋਲਣੀ ਹੈ। ਦਿਆਲੰ ਦੱਦਾ ਈੜੀ ਸਿਹਾਰੀ ਐੜੇ ਕੰਨਾ ਲੱਲੇ ਟਿੱਪੀ, ਦਿਆਲੰ।
ਦਿਆਲੰ।
ਹਾਂ, ਸਮਝ ਲੱਗ ਗਈ ਇਸ ਦੀ?
ਹਾਂਜੀ।
ਹਾਂ, ਦਿਆਲੰ ਸਰਬੱਤਰ ਜੀਆ, ਜੀਆ ਤੇ ਵਿਸਰਾਮ ਹੈ। ਪੰਚ ਦੋਖ ਵਿਵਰਜਿਤ ਹੈ। ਜਿਹੜਾ ਬੱਬੇ ਨੂੰ ਸਿਹਾਰੀ ਹੈ, ਇਹ ਸੰਬੰਧਕ ਲਾ ਕੇ ਉਚਾਰਨ ਕਰਨੀ ਹੈ, ਬੱਬੇ ਨੂੰ ਅੱਡ ਕਰ ਦੇਣਾ ਹੈ ਤੇ ਵਰਜਿਤ ਹੈ।
ਬੇਵਰਜਿਤ ਹੈ।
ਹਾਂ, ਤੱਤੇ ਇਹ ਜੱਜੇ ਨੂੰ ਸਿਹਾਰੀ ਲੱਗੀ ਹੈ, ਜਿੱਤ ਹੈ, ਬੇਵਰਜਿਤ ਹੈ, ਬੇਵਰਜਿਤ ਹੀ ਨਹੀਂ ਪੜ੍ਹਨਾ।
ਠੀਕ ਹੈ।
ਕਿ ਜਿਹੜਾ ਵਾਵਾ ਤੇ ਰਾਰਾ ਬੱਬੇ ਦੇ ਨਾਲ ਲਾ ਕੇ ਉਚਾਰਨ ਨਹੀਂ ਕਰਨਾ, ਇਹ ਵਾਵਾ ਤੇ ਰਾਰਾ ਜਿਹੜਾ ਇਹ ਜੱਜੇ ਦੇ ਨਾਲ ਲਾ ਕੇ ਉਚਾਰਨ ਕਰਨਾ ਹੈ। ਇਹ ਜਿਹੜਾ ਬੱਬਾ ਇਹ ਸੰਬੰਧਕ ਲਾ ਕੇ ਉਚਾਰਨ ਕਰਨਾ ਹੈ, ਬੇਵਰਜਿਤ ਹੈ।
ਬੇਵਰਜਿਤ ਹੈ।
ਹਾਂ, ਬੱਬੇ ਬਾਬਾ ਸੰਬੰਧਕ ਲਾਉਣਾ ਹੈ। ਸਮਝ ਲੱਗ ਗਈ ਇਹਦੀ?
ਹਾਂਜੀ।
ਭੋਜਨੰ ਗੋਪਾਲ ਕੀਰਤਨੰ, ਕੀਰਤਨੰ ਤੇ ਵਿਸਰਾਮ ਹੈ। ਕੀਰਤਨੰ ਉਚਾਰਨ ਕਰਨਾ, ਆਪਾਂ ਪਿੱਛੇ ਵੀ ਪੜ੍ਹ ਕੇ ਗਏ ਆ ਕਿ ਕੱਕੇ ਨੂੰ ਬਿਹਾਰੀ ਲਾ ਕੇ ਪੜ੍ਹਨੀ ਹੈ, ਕੀਰਤਨੰ।
ਕੀਰਤਨੰ।
ਹਾਂ, ਗੋਪਾਲ ਪੜ੍ਹਨਾ, ਗੋਪਾਲ ਨਹੀਂ ਪੜ੍ਹਨਾ, ਗੋਪਾਲ ਗੱਗੇ ਹੋੜਾ ਲਾ ਕੇ ਗੋਪਾਲ।
ਗੋਪਾਲ।
ਅਲਪ ਮਾਇਆ ਜਲ ਕਮਲ ਰਹਿਤ ਹੈ। ਇਸ ਨੂੰ ਅਲਪ ਨਹੀਂ ਪੜ੍ਹਨਾ ਜਾਂ ਹੋਰ ਤਰੀਕੇ ਨਾਲ ਉਚਾਰਨ ਨਹੀਂ ਕਰਨਾ, ਇਸ ਨੂੰ ਅਲਪ ਪੜ੍ਹਨਾ ਹੈ, ਅਲਪ।
ਅਲਪ।
ਹਾਂ, ਅਲਪ ਮਾਇਆ, ਮਾਇਆ ਏ ਮੰਮੇ ਕੰਨਾ ਏ, ਈੜੀ ਸਿਹਾਰੀ ਏ, ਜਿਹੜਾ ਜਈਆ ਲੱਗਿਆ ਨੇ ਐੜੇ ਦੀ ਆਵਾਜ਼ ਕੱਢਣੀ ਹੈ, ਇੱਥੇ ਐੜਾ ਬਣ ਜਾਣਾ ਹੈ। ਮੰਮੇ ਕੰਨਾ ਈੜੀ ਸਿਹਾਰੀ ਐੜੇ ਕੰਨਾ ਮਾਇਆ।
ਮਾਇਆ।
ਮਾਇਆ। ਹਾਂ, ਜਲ ਕਮਲ ਰਹਿਤ ਹੈ, ਰਹਿਤ ਹੈ ਉਚਾਰਨ ਕਰਨਾ, ਇਹ ਚਾਰੇ ਅੱਖਰ ਜਿਹੜੇ ਮੁਕਤੇ ਨੇ, ਰਹਿਤ ਹੈ।
ਰਹਿਤ ਹੈ।
ਹਾਂ, ਉਪਦੇਸ਼ੰ ਸਮ ਮਿੱਤਰ ਸਤਰ ਹੈ, ਸਤਰ ਹੈ ਤੇ ਵਿਸਰਾਮ ਲਾਉਣਾ ਹੈ। ਹਾਹੇ ਦੀ ਆਵਾਜ਼ ਉਚਾਰਨ ਕਰਨੀ ਹੈ, ਸਤਰ ਹੈ।
ਸੱਤਰ ਹੈ।
ਹਾਂ, ਭਗਵੰਤ ਭਗਤ ਭਾਵਨੀ, ਭਗਵੰਤ ਭਗਤ ਭਾਵਨੀ, ਪਰ ਨਿੰਦਾ ਨਹਿ ਸਰੋਤ ਸ਼ਰਵਣੰ, ਇੱਥੇ ਸ਼ਰਵਣ ਤੇ ਵਿਸਰਾਮ ਲਾਉਣਾ। ਪਰ ਨਿੰਦਾ ਨਹਿ ਸਰੋਤ, ਸਰੋਤ ਪੜ੍ਹਨਾ ਇਹਨੂੰ, ਸੋਤਰ ਨਹੀਂ ਪੜ੍ਹ ਦੇਣਾ, ਸਰੋਤ।
ਸਰੋਤ।
ਹਾਂ, ਸੱਸਾ ਸੱਸੇ ਦੇ ਪੈਰ ਵਿੱਚ ਰਾਰਾ ਲੱਗਾ ਹੈ, ਇਹ ਰਾਰੇ ਨੇ ਇੱਥੇ ਬਣ ਜਾਣਾ ਤੇ ਹੋੜਾ ਰਾਰੇ ਨੂੰ ਪੈ ਜਾਣਾ ਹੈ। ਸਰੋਤ ਸ਼ਰਵਣੰ, ਸ਼ਰਵਣੰ ਉਚਾਰਨ ਕਰਨਾ ਤੇ ਇੱਥੇ ਵਿਸਰਾਮ ਹੈ।
ਆਪ ਤਿਆਗ ਸਗਲ ਰੇਣ ਕਹੈ। ਤਿਆਗ ਪੜਨਾ, ਤੱਤੇ ਨੂੰ ਸਿਹਾਰੀ ਏ, ਤੱਤੇ ਦੇ ਪੈਰ ਵਿੱਚ ਜਈਆ ਲੱਗਾ ਨੇ ਐੜਾ ਬਣਨਾ। ਤੱਤੇ ਨੂੰ ਸਿਹਾਰੀ, ਐੜੇ ਕੰਨਾ ਗੱਗੇ ਸਿਹਾਰੀ, ਤਿਆਗ।
ਤਿਆਗ।
ਹਾਂ, ਸਗਲ ਰੇਣੁ ਕਹੈ, ਰੇਣੁ ਕਹੈ ਜਿਹੜਾ ਨਾਣੇ ਨੂੰ ਔਂਕੜ ਲੱਗੇ ਦੀ ਆਵਾਜ਼ ਕੱਢਣੀ ਹੈ, ਇਹਨੂੰ ਉਚਾਰਨ ਕਰਨਾ ਹੈ। ਰੇਣ ਕਹੈ, ਰੇਣੂ ਨਹੀਂ ਪੜਨਾ, ਜੇ ਤੁਸੀਂ ਰੇਣੂ ਉਚਾਰਨ ਕਰੋਗੇ ਤੇ ਇੱਥੇ ਦਲੈਂਕੜ ਲੱਗਣਗੀਆਂ।
ਰੇਣ ਕਹੈ।
ਰੇਣ ਕਹੈ, ਔਂਕੜ ਦੀ ਆਵਾਜ਼ ਉਚਾਰਨ ਕਰਨੀ, ਰੇਣ ਕਹੈ।
ਰੇਣ ਕਹੈ।
ਹਾਂ, ਖਟ ਲਖਿਅਣ ਪੂਰਨ ਪੁਰਖ ਹੈ, ਇੱਥੇ ਵਿਸਰਾਮ। ਨਾਨਕ ਨਾਮ ਸਾਧ ਸੁਵੱਜਣ ਹੈ, ਸੁਵੱਜਣ ਹੈ ਉਚਾਰਨ ਕਰਨਾ ਹੈ। ਸੱਸੇ ਔਂਕੜ ਤੇ ਜਿਹੜਾ ਵਾਹ ਵਾਹ ਲੱਗੇ ਨੇ ਐੜਾ ਬਣ ਜਾਣਾ, ਸੁਵੱਜਣ ਹੈ। ਆਪਾਂ ਪਿੱਛੇ ਪੜ ਕੇ ਗਏ ਹਾਂ। ਸਮਝ ਲੱਗ ਗਈ ਸਾਰੇ ਸ਼ਲੋਕਾਂ ਦੀ?
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।